ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਤੁਹਾਡਾ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ। ਅਸੀਂ ਇੱਕ ਵਾਰ ਫੇਰ ਤੋਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ, ਤੇ ਅਸੀਂ ਤੁਹਾਨੂੰ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਕਿਹੜੀ ਮੁੱਖ ਗਤੀਵਿਧੀਆਂ ਵਾਪਰੀ। ਇੱਕ ਵਾਰ ਫੇਰ ਤੋਂ ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਨ ਦੀ ਧਮਕੀ ਦਿੱਤੀ ਗਈ ਹੈ। ਇਸ ਮੁੱਦੇ ਨੂੰ ਲੈ ਕੇ ਭਾਈ ਗਰੇਵਾਲ ਜੀ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਨੇ। ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ।
ਤੁਹਾਡੀ ਨਿਗਾਹ ਦੇ ਵਿੱਚ ਧਮਕੀਆਂ ਦੇ ਲੈਟਰ ਦਿਸਦੇ ਆ ਤੇ ਮੇਰੀ ਨਿਗਾਹ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਦੀ ਸੰਗਤ ਦਿਸਦੀ ਆ। ਤੇ ਇੱਥੇ ਤੱਕ ਹੀ ਚੜ੍ਹ ਕੇ ਆਏ ਹੈ ਜੀ, ਅਬਦਾਲੀ ਵਰਗੇ ਆ ਗਏ ਇੱਥੇ, ਕਿਹਨਾਂ ਲਖਪਤ ਰਾਏ ਵਰਗੇ ਆ ਗਏ ਇੱਥੇ, ਮੀਰ ਮੰਨੂ ਵਰਗੇ ਆ ਗਏ ਇੱਥੇ, ਸਾਡੀ ਆ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਆ ਗਈ ਇੱਥੇ, ਕਿੰਨੇ ਜਨਰਲ ਕਰਨਲ ਇੱਥੇ ਚੜ੍ਹ ਕੇ ਆ ਗਏ। ਤੇ ਉਹ ਮੱਸੇ ਰੰਗੜ ਨੇ ਤੁਸੀਂ ਦੇਖ ਲਓ ਵੀ ਇੱਥੇ ਕੀ ਬੈਠ ਕੇ ਕੀ ਕੀਤਾ।
ਆ ਤੇਰੀ ਤਾਰ ਆਪਣੀ ਪਰੇ ਕਰ। ਆਂਦੀ ਆ ਨਾ, ਤਾਂ ਹੀ ਤੈਨੂੰ ਹੱਥ ਮਾਰਿਆ ਨਾ।
ਉਹ ਇਹ ਧਮਕੀਆਂ ਨਹੀਂ, ਇੱਥੇ ਤਾਂ ਗੋਲੇ ਚੱਲੇ, ਟੈਂਕ ਤੋਪ ਆਏ, ਸਾਰਾ ਕੁਝ ਆਇਆ। ਪਰ ਵੇਖੋ ਇਹ ਗੱਲ, ਅਸੀਂ ਉਦੋਂ ਜਿਹੜਾ ਜਦੋਂ ਆਇਆ ਨਾ ਰਾਹੁਲ ਗਾਂਧੀ, ਤੇ ਉਦੋਂ ਅਸੀਂ ਉਹਨੂੰ ਇੱਕ ਸਵਾਲ ਕੀਤਾ ਸੀ ਕਿ ਤੂੰ ਦਰਸ਼ਨ ਕਰਨ ਆਇਆ, ਤੈਨੂੰ ਜਗ੍ਹਾ ਦਿੱਤੀ ਗਈ ਆ, ਇਹ ਵੀ ਵੱਡੀ ਗੱਲ ਹੈ ਕਿ ਤੂੰ ਨਾ ਇਹ ਦੱਸ ਵੀ ਆ ਜਿਹੜੀ ਢਾਈ ਸੀ ਜਿਹੜੀ ਇਮਾਰਤ, ਤੁਹਾਡੇ ਮੁਤਾਬਕ ਇਮਾਰਤ ਸੀ ਜਿਹੜੀ ਬਈ ਅਕਾਲ ਤਖਤ ਸਾਹਿਬ ਨੂੰ ਜਿਹੜਾ ਢਾਇਆ ਸੀ, ਦਰਬਾਰ ਸਾਹਿਬ ਨੂੰ ਗੋਲੀਆਂ ਨਾਲ ਬੰਨਿਆ ਸੀ, ਵੀ ਇਹ ਉਸੇ ਤਰ੍ਹਾਂ ਹੀ ਖੜਾ ਲੱਗਦਾ ਜਾਂ ਤੈਨੂੰ ਲੱਗਦਾ ਵੀ ਕਿਤੇ ਘੱਟ ਆ?
ਆਂਡੇ ਆਂਡੇ ਆਂਡੇ। ਲੋਗੋ ਸਾਈਡ ਤੇ ਰੱਖ, ਤੂੰ ਕਿੱਥੇ ਚੱਲ ਗਿਆ ਲੋਗੋ ਆਪਣਾ?
ਪਰ ਉਦੋਂ ਵੀ ਬੁਲੰਦ ਆ। ਸੋ ਮੈਂ ਤਾਂ ਇਹ ਕਹਿਣਾ, ਇਹ ਧਮਕੀਆਂ ਧਮਕੀਆਂ ਇੱਕ ਸਾਜ਼ਿਸ਼ ਆ। ਇਸ ਘਰ ਤੇ ਗੁਰੂ ਦੀ ਮਿਹਰ ਹੈ, ਗੁਰੂ ਰਾਮਦਾਸ ਜੀ ਦੀ ਕਿਰਪਾ।
ਤੇਰੇ ਲੋਗੋ ਵਿੱਚ ਪੈਣੇ।
ਤੁਸੀਂ ਵੇਖੋ ਕਿ ਸੰਗਤ ਜਿਹੜੀ ਆ ਕਿਵੇਂ, ਕੋਈ ਘਾਟ ਨਹੀਂ ਹੈਗੀ। ਇਕੱਲੀ ਸੰਗਤ ਸਾਡੇ ਸੂਬੇ ਦੀ ਨਹੀਂ ਜਾਂ ਸਿੱਖ ਹੀ ਨਹੀਂ ਆ ਰਹੇ। ਤੁਸੀਂ ਦੇਖੋ ਨਿਗਾਹ ਮਾਰ ਕੇ ਕਿ ਜਿਹੜੇ ਦੂਜੇ ਸੂਬਿਆਂ ਵਾਲੀ ਜਿਹੜੀ ਸੰਗਤ ਆ, ਜਿਹੜੀ ਹਮੇਸ਼ਾ ਆਉਂਦੀ ਆ, ਉਹ ਚਾਰ ਦਰਵਾਜ਼ੇ ਇਸੇ ਕਰਕੇ ਰੱਖੇ ਗਏ ਨਾ, ਉਹ ਸਭ ਦੇ ਲਈ ਜਗ੍ਹਾ ਵਾ। ਸੋ ਉਹ ਵੱਡੀ ਗਿਣਤੀ ਵਿੱਚ ਆਉਂਦੀ ਆ। ਮੈਨੂੰ ਤਾਂ ਧਮਕੀ ਦਾ ਲੈਟਰ ਸ਼ਾਇਦ ਨਹੀਂ ਦੀਂਦਾ, ਮੈਨੂੰ ਇਹ ਦੀਂਦਾ ਵਾ ਵੀ ਜਿਹੜੇ ਗੁਰੂ ਸਾਹਿਬ ਦੀ ਕਿਰਪਾ ਵਾ, ਸੰਗਤ ਦੇ ਵਿੱਚ ਆਪਣੇ ਗੁਰੂ ਪ੍ਰਤੀ ਸ਼ਰਧਾ ਵਾ, ਉਹ ਜਿਹੜੀ ਆ ਉਹ ਜਿਉਂਦੀ ਤਿਉਂ ਆ ਤੇ ਜਿਉਂਦੀ ਤਿਉਂ ਰਹਿਣੀ ਆ। ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਦਾ ਕਿ ਇੱਥੇ ਜਦੋਂ ਕਰੋਨਾ ਆਇਆ ਸੀ, ਤੇ ਮੈਂ ਕਿਸੇ ਧਰਮ ਦੀ ਤੋਹੀਨ ਨਹੀਂ ਕਰਦਾ, ਬੜੇ ਬੜੇ ਵੱਡੇ ਵੱਡੇ ਜਿਹੜੇ ਧਰਮ ਦੇ ਸਥਾਨ ਸੀ ਸਰਕਾਰਾਂ ਨੇ ਬੰਦ ਕਰਤੇ, ਪਰ ਇਹ ਸਥਾਨ ਬੰਦ ਨਹੀਂ ਹੋਇਆ, ਇਹ ਦਰ ਖੁੱਲ੍ਹਾ ਰਿਹਾ। ਇੱਥੇ ਮੈਨੂੰ ਯਾਦ ਹੈ ਕਿ ਆ ਜਦੋਂ ਕੋਨੇ ਦੇ ਉੱਤੇ ਇੱਕ ਉਹ ਚੈਕਿੰਗ ਕਰਨ ਵਾਸਤੇ ਮਸ਼ੀਨ ਲਾਈ ਸੀ, ਹਰੇਕ ਬੰਦੇ ਨੂੰ ਸਕੈਨ ਕਰਦੇ ਸੀ, ਕੋਈ ਗੱਲ ਨਹੀਂ। ਅੱਜ ਵੀ ਹੁਣ ਸਾਡੇ ਵੀ ਥੋੜਾ ਜਿਹਾ ਸੰਗਤ ਦੇ ਮਨ 'ਚ ਵੀ ਆਇਆ ਰੋਸ ਵੀ ਇੱਥੇ ਜਿਹੜੀ ਆ ਬਾਹਰ ਭਾਵੇਂ ਬਾਹਰ ਹੀ ਆ, ਤੇ ਇੱਥੇ ਪੁਲਿਸ ਜਿਹੜੀ ਚੈਕਿੰਗ ਕਰ ਰਹੀ ਆ ਜਾਂ ਐਂਟੀ ਜਿਹੜਾ ਬੰਬ ਸਕੁਐਡ ਉਹ ਕੰਮ ਕਰ ਰਿਹਾ। ਦੇਖੋ ਅਸੀਂ ਪ੍ਰਸ਼ਾਸਨ ਦੀ ਨੂੰ ਸਹਿਯੋਗ ਕਰਾਂਗੇ, ਪਰ ਇੱਕ ਗੱਲ ਕਲੀਅਰ ਆ ਕਿ ਮਰਜ਼ਾਦਾ, ਤੇ ਪਵਿੱਤਰਤਾ ਹਮ ਕਾਇਮ ਰੱਖਾਂਗੇ। ਅਸੀਂ ਕਿਸੇ ਇਸ ਗੱਲ ਨਾਲ ਸਮਝੌਤਾ ਨਹੀਂ ਕਰਾਂਗੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਵਾਰ ਫੇਰ ਤੋਂ ਗੁਰੂ ਨਾਨਕ ਕਾਲਜ ਦੇ ਵਿੱਚ ਰੋਜ਼ਗਾਰ ਮੇਲਾ ਲਗਾਇਆ ਗਿਆ, ਜਿਸ ਵਿੱਚ ਬੱਚਿਆਂ ਨੇ ਕਾਫੀ ਕੁਝ ਸਿੱਖਿਆ।
ਨੈਸ਼ਨਲ ਤੇ ਇੰਟਰਨੈਸ਼ਨਲ ਕੰਪਨੀਆਂ ਜਿਹੜੀਆਂ ਬੱਚਿਆਂ ਦੇ ਸ਼ਾਰਟ ਲਿਸਟਿੰਗ ਲਈ ਆਈਆਂ ਨੇ ਤੇ ਸਵੇਰ ਤੋਂ ਹੀ ਸਾਡੇ ਨਾਲ ਜਿਹੜੇ ਇਹ ਕੰਪਨੀ ਸਾਡੇ ਬੱਚਿਆਂ ਦੀ ਇੰਟਰਵਿਊਜ਼ ਕਰ ਰਹੀਆਂ ਹੈਗੀਆਂ ਤੇ ਨਾਲ ਨਾਲ ਜੋ ਅਸੀਂ ਇੰਡਸਟਰੀ ਅਕੈਡਮੀ ਮੀਟ ਰੱਖੀ ਸੀਗੀ, ਉੱਥੇ ਉਹਨਾਂ ਦੇ ਡਾਇਰੈਕਟਰਸ ਨੇ ਜੋ ਬੱਚਿਆਂ ਨਾਲ ਵਿਚਾਰ ਸਾਂਝੇ ਕੀਤੇ, ਜੋ ਬੱਚਿਆਂ ਨੂੰ ਗਾਈਡ ਕੀਤਾ ਤੇ ਇਹ ਬਹੁਤ ਨਿਵੇਕਲਾ ਉਪਰਾਲਾ ਹੈ ਜੋ ਡਾਇਰੈਕਟੋਰੇਟ ਆਫ ਐਜੂਕੇਸ਼ਨ ਦੇ ਦਿਸ਼ਾ ਨਿਰਦੇਸ਼ ਦੇ ਕੀਤਾ ਜਾ ਰਿਹਾ। ਮੈਂ ਸਮਝਦਾ ਕਿ ਇਸ ਇੰਡਸਟਰੀ ਅਕੈਡਮੀ ਮੀਟ ਨਾਲ ਇਸ ਇਲਾਕੇ ਦੇ ਵਿੱਚ ਬਹੁਤ ਵੱਡੀ ਚੇਂਜਸ ਹੋਣਗੇ, ਕਿਉਂਕਿ ਅੱਜ ਅਸੀਂ ਤਕਰੀਬਨ 10 ਤੋਂ 15 ਕੰਪਨੀਆਂ ਨਾਲ ਜੋ MOU sign ਕੀਤੇ ਆ ਤੇ ਅਸੀਂ ਆਉਣ ਵਾਲੇ ਸੈਸ਼ਨ ਦੇ ਵਿੱਚ ਆਪਣੇ ਸਿਲੇਬਸ ਦੇ ਵਿੱਚ ਇਸ ਤਰ੍ਹਾਂ ਬਦਲਾਅ ਕਰ ਰਹੇ ਹਾਂ ਕਿ ਸਾਡੇ ਬੱਚੇ ਜਿਹੜੇ ਹੈਗੇ ਆ ਉਹ ਇਹਨਾਂ ਕੰਪਨੀਆਂ ਦੇ ਵਿੱਚ ਸਿਲੈਕਟ ਹੋ ਸਕਣ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਐਜ਼ ਬੀਇੰਗ ਆਟੋਨਮਸ ਬਾਡੀ ਅਸੀਂ ਜਿਹੜੇ ਬਹੁਤ ਸਾਰੇ ਨਵੇਂ ਕੋਰਸ ਸ਼ੁਰੂ ਕੀਤੇ ਆ ਤੇ ਸਾਡੇ ਨਾਲ ਜਿਹੜੀ ਅੱਜ ਜਿਸ ਤਰ੍ਹਾਂ ਕੋਕਾ ਕੋਲਾ ਸੀ, ਵਰਧਮਾਨ ਇੰਡਸਟਰੀ ਸੀਗੀਆਂ, ਇਹ ਸਾਡੀਆਂ ਆਲਰੇਡੀ ਟਾਈ ਅਪ ਇੰਡਸਟਰੀ ਹੈਗੀਆਂ ਤੇ ਸਾਡੇ ਬੱਚਿਆਂ ਦੀ ਇੰਟਰਨਸ਼ਿਪ ਦੇ ਵਿੱਚ ਹੈਲਪ ਕਰ ਰਹੀਆਂ, ਸਾਡੇ ਬੱਚਿਆਂ ਨੂੰ ਜਿਹੜੀ ਕੰਪਲੀਟ ਗਾਈਡੈਂਸ ਦਿੰਦੀਆਂ। ਇਸ ਰੋਜ਼ਗਾਰ ਮੇਲੇ ਤੋਂ ਪਹਿਲੇ ਅਸੀਂ ਬੱਚਿਆਂ ਨੂੰ ਟ੍ਰੇਨਿੰਗਸ ਦੇ ਲਈ ਤਿਆਰ ਕੀਤਾ, ਉਹਨਾਂ ਨੂੰ ਇਸ ਮੇਲੇ ਲਈ ਤਿਆਰ ਕੀਤਾ। ਸਾਡੇ ਨਾਲ ਮਹਿੰਦਰਾ ਐਂਡ ਮਹਿੰਦਰਾ ਹੈ, ਬਜਾਜ ਅਲਾਇੰਸ ਹੈ, ਇਸ ਤਰ੍ਹਾਂ ਦੀ ਵੱਡੀ ਕੰਪਨੀ ਦੇ HRs ਨੇ ਆ ਕੇ ਬੱਚਿਆਂ ਨੂੰ ਇੰਟਰਵਿਊ ਲਈ ਤਿਆਰ ਕੀਤਾ ਹੈਗਾ ਤੇ ਅੱਜ ਇਸ ਮੇਲੇ ਦੇ ਰਾਹੀਂ ਇੱਥੋਂ ਦੇ ਕਾਫੀ ਬੱਚਿਆਂ ਨੂੰ ਪਲੇਸਮੈਂਟਸ ਆਫਰ ਜਿਹੜੀਆਂ ਮਿਲਣਗੀਆਂ।
ਅੱਜ ਸਾਡੇ ਪ੍ਰਿੰਸੀਪਲ ਸਰ ਤੇ ਸਕੱਤਰ ਐਜੂਕੇਸ਼ਨ ਦੇ ਦਿਸ਼ਾ ਨਿਰਦੇਸ਼ ਹੇਠਾਂ ਇਹ ਪਲੇਸਮੈਂਟ ਡਰਾਈਵ ਲਗਾਈ ਗਈ ਹੈ। ਇਸ 'ਚ 20-25 ਅੰਤਰਰਾਸ਼ਟਰੀ ਤੇ ਰਾਸ਼ਟਰੀ ਕੰਪਨੀਆਂ ਨੇ ਭਾਗ ਲਿਆ ਅਤੇ ਅਸੀਂ ਅਰਾਊਂਡ 600 ਵੈਕੈਂਸੀਜ਼ ਆਪਣੇ ਬੱਚਿਆਂ ਨੂੰ ਦਿੱਤੀਆਂ ਨੇ। ਮੈਨੂੰ ਉਮੀਦ ਹੈ ਕਿ ਸਾਡੇ ਬੱਚੇ ਇਸ ਮੌਕੇ ਦਾ ਪੂਰਾ ਪੂਰਾ ਲਾਭ ਉਠਾਉਣਗੇ। ਸਾਡੇ ਕੋਲ ਤਕਰੀਬਨ 800 ਬੱਚਾ ਅੱਜ ਇਹਦੇ ਵਿੱਚ ਅਪੀਅਰ ਹੋਇਆ ਹੈ।
ਸ਼੍ਰੀ ਦਰਬਾਰ ਸਾਹਿਬ ਨੂੰ ਇੱਕ ਵਾਰ ਫੇਰ ਤੋਂ ਬੰਬ ਨਾਲ ਉਡਾਨ ਦੀ ਧਮਕੀ ਦਿੱਤੀ ਗਈ ਹੈ। ਇਸ ਵਾਰ ਇਹ ਧਮਕੀ ਈਮੇਲ ਦੇ ਰਾਹੀਂ ਸਾਂਝੀ ਕੀਤੀ ਗਈ ਹੈ, ਜਿਸ ਤੋਂ ਬਾਅਦ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਦੇ ਵੱਲੋਂ ਆਪਣੇ ਇਸ ਗੱਲ ਦੇ ਉੱਤੇ ਵਿਚਾਰ ਸਾਂਝੇ ਕੀਤੇ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੁਨੀਆ ਦੇ ਅੰਦਰ ਉਹ ਮੁਬਾਰਕ ਤੇ ਪਵਿੱਤਰ ਸਥਾਨ ਹੈ ਜਿੱਥੋਂ ਹਰ ਵੇਲੇ ਸਮੁੱਚੀ ਮਨੁੱਖਤਾ ਨੂੰ ਇਹ ਉਪਦੇਸ਼ ਦਿੱਤਾ ਜਾਂਦਾ ਹੈ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਮੁਬਾਰਕ ਸਥਾਨ ਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ ਔਰ ਸਮੁੱਚੀ ਮਨੁੱਖਤਾ ਦੇ ਵਾਸਤੇ ਇਹ ਚਾਰ ਦਰਵਾਜ਼ੇ ਖੁੱਲ੍ਹੇ ਹੋਏ ਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਦਰ ਜੋ ਕੀਰਤਨ ਦੀਆਂ ਤਰੰਗਾਂ ਨਿਕਲਦੀਆਂ ਨੇ, ਉਹ ਇਸ ਦੇ ਆਭਾ ਮੰਡਲ ਦੇ ਅੰਦਰ ਰੂਹਾਨੀ ਮਾਹੌਲ ਤਿਆਰ ਕਰਦੀਆਂ ਨੇ, ਜਿੱਥੇ ਆਣ ਕੇ ਸਾਨੂੰ ਸਿਦਕ ਸਿਰੜ ਦੀ ਦਾਤ ਮਿਲਦੀ ਹੈ, ਉੱਥੇ ਅਸੀਂ ਅਕਾਲ ਪੁਰਖ ਦੇ ਨਾਲ ਜੁੜਦੇ ਹਾਂ।
ਪਰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਬਾਰੇ ਜੋ ਧਮਕੀ ਭਰੇ ਈਮੇਲ ਆ ਰਹੇ ਨੇ, ਇਹਨਾਂ ਈਮੇਲਾਂ ਨੂੰ ਦੇਖ ਕੇ ਜਿੱਥੇ ਸਿੱਖ, ਉੱਥੇ ਮਨੁੱਖਤਾ ਨੂੰ ਪਿਆਰ ਕਰਨ ਵਾਲਾ ਹਰ ਮਨੁੱਖ ਚਿੰਤਤ ਹੈ ਕਿ ਇਹੋ ਜਿਹੇ ਈਮੇਲ ਰੂਹਾਨੀਅਤ ਦੇ ਘਰ ਤੇ ਸਰਬ ਸਾਂਝਾ ਉਪਦੇਸ਼ ਦੇਣ ਵਾਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਕਿਉਂ ਆ ਰਹੇ ਨੇ। ਔਰ ਇਹ ਵੀ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਇਹ ਈਮੇਲ ਲਗਾਤਾਰ ਆ ਰਹੇ ਨੇ ਔਰ ਸਰਕਾਰ ਜਿਹੜੀ ਹੈ, ਉਹ ਭਾਵੇਂ ਕੇਂਦਰ ਦੀ ਹੈ ਭਾਵੇਂ ਪੰਜਾਬ ਦੀ ਹੈ, ਅਜੇ ਤੱਕ ਉਹਨਾਂ ਨੂੰ ਉਸ ਤਰੀਕੇ ਨਾਲ ਆਇਡੈਂਟੀਫਾਈ ਨਹੀਂ ਕਰ ਸਕੀ, ਕਿਉਂਕਿ ਅੱਜ ਵੀ ਇੱਕ ਈਮੇਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਈ ਹੈ। ਜਦੋਂ ਤਕਨੀਕੀ ਤੌਰ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਕੁਝ ਮਿੰਟਾਂ ਦੇ ਵਿੱਚ ਹੀ ਆਪਾਂ ਤਕਨੀਕ ਦੇ ਨਾਲ ਕਿੱਥੇ ਵੀ ਪਹੁੰਚ ਸਕਦੇ ਹਾਂ ਜਾਂ ਕਿਸੇ ਨੂੰ ਵੀ ਪਛਾਣ ਸਕਦੇ ਹਾਂ, ਤਾਂ ਇੰਨੇ ਦਿਨ ਲੱਗ ਜਾਣੇ ਦੋਸ਼ੀ ਨੂੰ ਫੜਨ ਦੇ ਵਿੱਚ, ਇਹ ਸੰਗਤਾਂ ਦੇ ਮਨ ਦੇ ਅੰਦਰ ਕਈ ਤਰੀਕੇ ਦੇ ਸਵਾਲ ਖੜੇ ਹੋ ਰਹੇ ਨੇ। ਨਾਲ ਹੀ ਗੱਲ ਇਹ ਹੈ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਲਗਾਤਾਰ ਆਉਂਦੀਆਂ ਹਨ ਔਰ ਜਿਹੜੇ ਵੀ ਇਹ ਦੋਸ਼ੀ ਹਨ, ਜਿਵੇਂ ਅੱਜ ਪੰਜਾਬ ਪੁਲਿਸ ਨੇ ਇੱਕ ਦਾਅਵਾ ਵੀ ਕੀਤਾ ਹੈ ਕਿ ਉਹਨਾਂ ਨੇ ਇੱਕ ਬੰਦੇ ਨੂੰ ਆਇਡੈਂਟੀਫਾਈ ਕੀਤਾ ਹੈ, ਉਹ ਬੰਦੇ ਦੇ ਮਗਰ ਕਿਹੜੇ ਲੋਕ ਨੇ, ਉਹਨਾਂ ਦੀ ਕੀ ਮਨਸ਼ਾ ਹੈ, ਉਹਨਾਂ ਦੇ ਪਿੱਛੇ ਕੀ ਤਾਕਤਾਂ ਨੇ, ਇਹ ਵੀ ਸਾਰਾ ਕੁਝ ਸਮੁੱਚੀ ਦੁਨੀਆ ਦੇ ਸਾਹਮਣੇ ਤੇ ਖਾਲਸਾ ਪੰਥ ਦੇ ਸਾਹਮਣੇ ਆਉਣਾ ਚਾਹੀਦਾ ਹੈ ਵੀ ਇਹੋ ਜਿਹੀਆਂ ਤਾਕਤਾਂ ਦੀ ਮਨਸ਼ਾ ਕੀ ਹੈ।
ਪੰਜਾਬੀ ਪੱਤਰਕਾਰ ਮੱਖੂ ਦੇ ਵੱਲੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਦੋਸ਼ ਲਗਾਏ ਗਏ ਨੇ। ਉਹਨਾਂ ਦੋਸ਼ਾਂ ਦੀ ਸੱਚਾਈ ਨੂੰ ਲੈ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਅਸੀਂ ਅੱਜ ਦੀ ਖਾਸ ਜਿਹੜੀ ਵਿਚਾਰ ਹੈ ਕਿ ਪਿਛਲੇ ਦਿਨਾਂ ਤੋਂ ਜੋ ਮੀਡੀਆ ਦੇ ਉੱਤੇ ਗੱਲਬਾਤ ਚੱਲ ਰਹੀ ਹੈ, ਖਾਸ ਕਰਕੇ ਹਰਪ੍ਰੀਤ ਸਿੰਘ ਮੱਖੂ, ਜਿਹੜਾ ਕਿ ਆਪਣੇ ਆਪ ਨੂੰ ਇੱਕ ਪੱਤਰਕਾਰ ਅਤੇ ਇੱਕ ਸਿੱਖ ਪ੍ਰਚਾਰਕ ਸਦਾਉਂਦਾ ਹੈ, ਉਹਦੇ ਉੱਤੇ ਵਿਸ਼ੇਸ਼ ਗੱਲਬਾਤ ਇਹ ਹੈ ਕਿ ਜੋ ਪਿਛਲੇ ਦਿਨਾਂ 'ਚ ਗੱਲਾਂ ਸਾਹਮਣੇ ਆਈਆਂ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸਰਦਾਰ ਜਗਦੀਸ਼ ਸਿੰਘ ਜੀ ਝੀਂਡਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਬਾਰੇ ਜੋ ਹਰਪ੍ਰੀਤ ਸਿੰਘ ਮੱਖੂ ਨੇ ਕਈ ਤਰ੍ਹਾਂ ਦੇ ਸ਼ਬਦ, ਮੰਦੀ ਸ਼ਬਦਾਵਲੀ ਵਰਤੀ ਹੈ, ਅਸੀਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਉਹਨਾਂ ਦੇ ਘਰ ਇੱਕ ਲੀਗਲ ਨੋਟਿਸ ਜਿਹੜਾ ਉਹ ਭੇਜ ਦਿੱਤਾ ਗਿਆ। ਕੁਝ ਸਮੇਂ ਬਾਅਦ, ਕੁਝ ਦਿਨਾਂ ਬਾਅਦ ਉਹਦਾ ਜਵਾਬ ਜਿਹੜਾ ਉਹ ਆ ਜਾਏਗਾ। ਜਿਵੇਂ ਦਾ ਜਵਾਬ ਆਵੇਗਾ, ਅਸੀਂ ਫਿਰ ਉਸ ਲਿਹਾਜ਼ ਨਾਲ ਉਹਨਾਂ ਉੱਤੇ ਅਗਲੀ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਜਿਹੜੀ ਕੀਤੀ ਜਾਵੇਗੀ। ਧਿਆਨ ਹਿੱਤ ਰਵੇ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹਰਿਆਣੇ ਦੇ ਸਿੱਖਾਂ ਦੀ ਸਰਮੌਰ ਇੱਕ ਸੰਸਥਾ ਹੈ। ਇਹ ਸਟੇਟ ਦੀ ਕਮੇਟੀ ਹੈ, ਪਰ ਸਿੱਖਾਂ ਦਾ ਇੱਕ ਦਿਲ ਹੈ, ਸਿੱਖਾਂ ਦੀ ਇੱਕ ਧੜਕਣ ਹੈ। ਇਹਦੇ ਉੱਤੇ ਵਰਤੇ ਗਏ ਜਿਹੜੇ ਵੀ ਲਫ਼ਜ਼ ਨੇ, ਹਰ ਇੱਕ ਸਿੱਖ ਨੂੰ ਉਹ ਦੁੱਖ ਦਿੰਦੇ ਆ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਲਈ ਮਾੜੀ ਸ਼ਬਦਾਵਲੀ ਵਰਤਣੀ ਇੱਕ ਬਹੁਤ ਵੱਡਾ ਗੁਨਾਹ ਹੈ ਤੇ ਇਹ ਗੁਨਾਹ ਸਿਆਣੇ ਸੁਚੱਜੇ ਪ੍ਰਚਾਰਕ ਤੇ ਪੱਤਰਕਾਰ ਨੂੰ ਨਹੀਂ ਵਰਤਣੇ ਚਾਹੀਦੇ। ਇਸ ਵਾਦ ਵਿਵਾਦ ਵਿੱਚ ਨਹੀਂ ਪੈਣਾ ਚਾਹੀਦਾ।
PAU ਦੇ ਵਿੱਚ ਇੱਕ ਵਾਰ ਫੇਰ ਤੋਂ ਕਿਸਾਨਾਂ ਦੇ ਵਾਸਤੇ ਨਵੀਂ ਟੈਕਨੋਲੋਜੀ ਲਿਆਂਦੀ ਗਈ ਹੈ। ਇਸ ਨੂੰ ਲੈ ਕੇ PAU ਦੇ ਰਿਸਰਚ ਫਾਰਮ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਜਿਸ ਵਿੱਚ ਇਸ ਨਵੀਂ ਟੈਕਨੋਲੋਜੀ ਦੀ ਜਾਣਕਾਰੀ ਸਾਂਝੀ ਕੀਤੀ ਗਈ।
ਸੋ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਹੈਗੀ, ਇਹ ਸ਼ੁਰੂ ਤੋਂ ਹੀ ਅੱਗੇ ਰਹੀ ਹੈ। ਕੋਈ ਵੀ ਟੈਕਨੋਲੋਜੀ ਹੋਵੇ, ਅਸੀਂ ਡਿਵੈਲਪ ਕਰਦੇ ਹਾਂ, ਚਾਹੇ ਉਹ ਨਵੀਆਂ ਵੈਰਾਈਟੀਆਂ ਹੋਣ, ਪ੍ਰੋਡਕਸ਼ਨ ਦੇ ਮੈਥਡ ਹੋਣ, ਪ੍ਰੋਸੈਸਿੰਗ ਦੇ ਢੰਗ ਹੋਣ, ਜੋ ਵੀ ਅਸੀਂ ਕਰ ਰਹੇ ਹਾਂ, ਅਤੇ ਨਾਲ ਨਾਲ ਅਸੀਂ ਉਹ ਫਾਰਮਰ ਤੱਕ ਵੀ ਪਹੁੰਚਾਉਂਦੇ ਹਾਂ ਹਰ ਇੱਕ ਚੀਜ਼ ਜਿਹੜੀ ਅਸੀਂ ਕਰਦੇ ਹਾਂ। ਸੋ ਮੀਡੀਆ ਦਾ ਬਹੁਤ ਵੱਡਾ ਰੋਲ ਰਹਿੰਦਾ ਸਾਡੇ ਕੋਲ। ਜਿਹੜੀ ਟੈਕਨੋਲੋਜੀ ਅਸੀਂ ਡਿਵੈਲਪ ਕਰਦੇ ਹਾਂ, ਉਹ ਮੀਡੀਆ ਦੇ ਜ਼ਰੀਏ ਫਾਰਮਰ ਤੱਕ ਪਹੁੰਚਦਾ ਹੈਗਾ, ਨਾ ਕਿ ਪੰਜਾਬ ਦੇ ਫਾਰਮਰ, ਦੂਜੀਆਂ ਸਟੇਟਾਂ ਦੇ ਫਾਰਮਰ ਦੇ ਕੋਈ ਜਾ ਰਿਹਾ ਇਹ। ਸੋ ਇੱਥੇ ਜੋ ਯੂਨੀਵਰਸਿਟੀ ਹੈਗੀ, ਇਹਨੂੰ ਅਸੀਂ ਅੱਗੇ ਟ੍ਰੈਡੀਸ਼ਨਲ ਐਗਰੀਕਲਚਰ ਕਰ ਰਹੇ ਹਾਂ। ਯੂਨੀਵਰਸਿਟੀ ਨੇ ਵੀ ਹੁਣ ਤੱਕ ਇਹ ਅਸੀਂ ਇੰਜੀਨੀਅਰਿੰਗ ਕਾਲਜ ਦੇ ਫਾਰਮ 'ਤੇ ਬੈਠੇ ਹਾਂ। ਇੰਜੀਨੀਅਰਿੰਗ ਕਾਲਜ ਦੀ ਜਿਹੜੀ ਖੇਤੀ ਮਸ਼ੀਨਰੀ ਹੈ, ਇੰਡੀਆ ਦੇ ਵਿੱਚ ਜਿਹੜੀ 50% ਖੇਤੀ ਮਸ਼ੀਨਰੀ ਹੈ, ਉਹਦੇ ਪ੍ਰੋਟੋਟਾਈਪ ਇਸ ਕਾਲਜ ਨੇ ਬਣਾਏ ਨੇ। ਸੋ ਇਹਨਾਂ ਨੇ ਲੀਡ ਲਿੱਤੀ ਹੈ ਸ਼ੁਰੂ ਤੋਂ ਹੀ। ਅਤੇ ਅੱਜ ਜੋ ਆਪਾਂ ਇੱਥੇ ਇਕੱਠੇ ਹੋਏ ਹਾਂ, ਅਤੇ ਹੁਣ ਅਸੀਂ ਕੀ ਕਰ ਰਹੇ ਹਾਂ ਕਿ ਜਿਹੜੀ ਐਗਰੀਕਲਚਰ ਹੈ, ਇਹਨੂੰ ਅਸੀਂ ਡਿਜੀਟਲ ਐਗਰੀਕਲਚਰ ਵੱਲ ਜਾ ਰਹੇ ਹਾਂ, ਇਹਨੂੰ ਡਿਜੀਟਾਈਜੇਸ਼ਨ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਥੇ ਸਕੂਲ ਬਣਾਇਆ ਇੱਕ S Disha, School of Digital Innovation for Smart Agriculture। ਉਹਦੇ ਤਹਿਤ ਅਸੀਂ ਇਹ ਕੰਮ ਸ਼ੁਰੂ ਕੀਤਾ। ਕੰਮ ਤਾਂ ਪਹਿਲਾਂ ਸ਼ੁਰੂ ਕੀਤਾ 8-10 ਸਾਲ ਤੋਂ, ਅਤੇ ਹੁਣ ਉਹਦੇ 'ਚ ਉਹ ਸਾਨੂੰ ਸਕਸੈਸ ਮਿਲ ਰਹੀ ਸਾਰਾ ਕੁਛ। ਅਤੇ ਇਹਦੇ ਵਿੱਚ ਅਸੀਂ ਜਿਹੜਾ ਸਕੂਲ ਬਣਾਇਆ, ਇਹਦੇ ਵਿੱਚ AI use ਕਰਨੀ ਹੈਗੀ, GPS use ਕਰਨਾ ਹੈਗਾ, ਆਟੋਮੈਟਿਕ ਸਿਸਟਮ ਲੈ ਕੇ ਆਉਣੇ ਆ, ਰੋਬੋਟਿਕਸ ਲੈ ਕੇ ਆਉਣੇ ਨੇ, ਜੀਓ ਸਪੇਸ਼ਲ ਇੰਟੈਲੀਜੈਂਸ ਲੈ ਕੇ ਆਉਣੇ, ਉਹ ਸਾਰਾ ਕੁਛ ਇਸ ਸਕੂਲ ਦੇ ਅੰਡਰ ਹੋਣਾ। ਅੱਜ ਜੋ ਅਸੀਂ ਇਹ ਤੁਹਾਨੂੰ ਲਾਈਵ ਡੈਮੋਨਸਟ੍ਰੇਸ਼ਨ ਦਿੱਤੀ ਹੈ, ਉਹ ਇੱਥੇ ਇੱਕ ਟਰੈਕਟਰ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਆਟੋ ਸਟੀਅਰਿੰਗ ਟਰੈਕਟਰ, ਅਤੇ ਉਹ ਇੱਦਾਂ ਦਾ ਬਣਾਇਆ। ਇਹਦੇ ਵਿੱਚ GPS use ਹੁੰਦਾ ਹੈਗਾ, ਇਹਦੇ ਸੈਂਸਰ ਯੂਜ਼ ਹੁੰਦੇ ਨੇ, ਇਹਦੇ 'ਚ ਕੰਪਿਊਟਰ ਹੁੰਦਾ ਜਿਹੜਾ ਕਿ ਆਈਪੈਡ ਹੈਗਾ। ਸੋ ਉਹ ਤਿੰਨੇ ਅਟੈਚਮੈਂਟ ਇਹਦੇ ਨਾਲ ਲੱਗੀਆਂ ਨੇ। ਇਹ ਜਿਹੜੀਆਂ ਅਟੈਚਮੈਂਟ ਨੇ, ਤੁਸੀਂ ਕਿਸੇ ਵੀ ਛੋਟੇ tractor 25 horse power, 35 horse power, 45 horse, 65 ਜਿੰਨਾ ਹੈ, ਉਹ ਕਿਸੇ 'ਤੇ ਵੀ ਲਾ ਸਕਦੇ ਹੋ।
ਇਹ ਇੱਕ ਬਿਗਨਿੰਗ ਹੈ ਇਸ ਇੱਕ ਜਿਹੜੀ ਟੈਕਨੋਲੋਜੀ ਦੀ। ਇਸੇ ਤਰ੍ਹਾਂ ਅਸੀਂ ਸੈਂਸਰ ਬੇਸਡ ਸਪਰੇਅਰ ਵੀ ਟੈਸਟ ਕਰ ਰਹੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਰਿਕਮੈਂਡ ਕਰਾਂਗੇ, ਜਿਹਦੀ ਬਿਊਟੀ ਇਹ ਹੈ ਵੀ ਜਿੱਥੇ ਸਪਰੇਅ ਇੱਕ ਵਾਰ ਹੋ ਗਈ, ਉੱਥੇ ਦੁਬਾਰਾ ਉਹ ਜਿਹੜਾ ਨੋਜ਼ਲ ਆ ਉਹ ਨਹੀਂ ਖੁੱਲ੍ਹੇਗੀ। ਸੋ ਜਿਸ ਤਰ੍ਹਾਂ ਜਿਹੜਾ ਸਾਡਾ ਇੱਕ ਨਵਾਂ ਸਕੂਲ ਹੈ, ਉਹ ਇਹਨਾਂ ਟੈਕਨੋਲੋਜੀਸ 'ਤੇ ਫੋਕਸ ਹੋਏਗਾ। ਇਹ ਸੈਂਸਰ ਬੇਸ ਸਿਸਟਮ ਅਸੀਂ ਇਕੱਲਾ ਮਸ਼ੀਨਰੀ 'ਚ ਨਹੀਂ, ਅਸੀਂ ਜਿਹੜੀਆਂ ਹੋਰ ਜਿਹੜੀਆਂ ਆਪਰੇਸ਼ਨਸ ਨੇ, ਖਾਸ ਤੌਰ 'ਤੇ ਜਿਸ ਤਰ੍ਹਾਂ ਪਾਣੀ ਦੀ ਬਹੁਤ ਵੱਡੀ ਗੱਲ ਹੁੰਦੀ ਆ ਵੀ ਪਾਣੀ ਕਿਵੇਂ ਸੇਵ ਕਰਨਾ, ਅਸੀਂ ਉਹਦੇ ਉੱਤੇ ਵੀ ਸੈਂਸਰ ਜਿਹੜੇ ਆ ਉਹ ਟੈਸਟ ਕਰ ਲਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਰਿਕਮੈਂਡ ਕਰਾਂਗੇ ਤਾਂ ਕਿ ਜਿਹੜੀ ਲੋੜ ਦੇ ਅਨੁਸਾਰ ਹੀ ਜਿਹੜੀ ਪਾਣੀ ਦਿੱਤਾ ਜਾ ਸਕੇ। ਸੋ ਕਿਸਾਨਾਂ ਨੂੰ ਇਸ ਟੈਕਨੋਲੋਜੀ ਦਾ ਆਉਣ ਵਾਲੇ ਸਾਲਾਂ ਦੇ ਵਿੱਚ ਬਹੁਤ ਫਾਇਦਾ ਹੋਏਗਾ ਔਰ ਅਸੀਂ ਪੰਜਾਬ ਦੇ ਕਿਸਾਨ ਸਦਾ ਹੀ ਮੋਹਰੀ ਰਹੇ ਆ ਔਰ PAU ਦੀਆਂ ਸਿਫਾਰਸ਼ਾਂ ਦੇ ਨਾਲ ਉਹ ਦੁਨੀਆ ਦੇ ਜ਼ਿਮੀਂਦਾਰਾਂ ਦੇ ਨਾਲ ਮੈਚ ਕਰਨਗੇ।
World Sikh Punjab Chamber of Commerce ਦੇ ਵੱਲੋਂ ਹੁਣ ਬੈਂਕਿੰਗ ਅਤੇ ਫਾਈਨਾਂਸ ਦੇ ਫ੍ਰੀ ਕੋਰਸ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ।
ਤੇ ਜਿਹੜੇ ਵੀ ਬੱਚੇ ਜੋ ਪੜ੍ਹ ਰਹੇ ਨੇ ਅੱਜ ਬੈਂਕਿੰਗ ਔਰ ਫਾਈਨੈਂਸ ਦੀ ਜਿਹੜੇ ਸਟੱਡੀ ਕਰ ਰਹੇ ਨੇ, ਆਉਣ ਵਾਲੇ ਦਿਨਾਂ ਵਿੱਚ ਅਸੀਂ 10 ਲੱਖ ਬੱਚੇ ਨੂੰ ਬੈਂਕਿੰਗ ਔਰ ਫਾਈਨੈਂਸ ਦੇ 100% ਫ੍ਰੀ ਕੋਰਸਿਸ ਕਰਾਉਣ ਜਾ ਰਹੇ ਹਾਂ, 10 ਲੱਖ ਬੱਚੇ ਨੂੰ। ਕਿਉਂਕਿ ਬਹੁਤ ਸਾਰਿਆਂ ਦੇ ਭਰਾ, ਭੈਣ ਜਾਂ ਆਪ ਸੀਏ ਇੱਥੇ ਬੈਠੇ ਹੋਣਗੇ, ਮਗਰ ਸੀਏ ਤਾਂ ਬਹੁਤ ਜ਼ਿਆਦਾ ਨੇ, ਮਗਰ ਸੀਪੀਏ ਨਹੀਂ ਹੈਗੇ ਇੰਡੀਆ 'ਚ। ਤੇ ਕੰਮ ਤਾਂ ਕੌਣ ਕਰਦੀਆਂ ਨੇ? ਐਮਐਨਸੀਜ਼ ਕੰਮ ਕਰ ਰਹੀਆਂ ਨੇ। ਪੂਰਾ ਗੁੜਗਾਉਂ, ਨੋਇਡਾ, ਪੂਨੇ, ਹੈਦਰਾਬਾਦ ਕਿਹਦੇ ਨਾਲ ਭਰਿਆ? ਐਮਐਨਸੀਜ਼ ਨਾਲ। ਇੰਡੀਅਨ ਕੰਪਨੀਆਂ ਨਹੀਂ ਹੈਗੀਆਂ IT ਵਿੱਚ। ਤੇ ਉਹਨਾਂ ਨੂੰ ਚਾਹੀਦੇ ਨੇ ਸੀਪੀਏ, ਉਹਨਾਂ ਨੂੰ ਚਾਹੀਦੇ ਨੇ ਸੀਐਫਏ, ਉਹਨਾਂ ਨੂੰ ਚਾਹੀਦੇ ਨੇ ACCA। ਤੇ ਇਹਨਾਂ ਦੀ ਜਿਹੜੀ ਕੋਚਿੰਗ ਹੈ ਬੜੀ ਮਹਿੰਗੀ ਹੁੰਦੀ ਹੈ ਤੇ ਪੇਰੈਂਟਸ ਘੱਟੋ ਘੱਟ ਸੀਏ ਤੱਕ ਪੜ੍ਹਾ ਲੈਂਦੇ ਨੇ ਬੱਚੇ ਨੂੰ, ਉਸ ਤੋਂ ਬਾਅਦ ਪੇਰੈਂਟ ਵੀ ਜਵਾਬ ਦੇ ਜਾਂਦੇ ਨੇ ਤੇ ਬੱਚਾ ਉੱਥੇ ਹੀ ਰਹਿ ਜਾਂਦਾ ਹੈ। ਤੇ ਅਸੀਂ ਉਹਦੀ ਹੈਂਡ ਹੋਲਡਿੰਗ ਕਰਕੇ through community, within the community, ਤੁਹਾਡੀ ਸਪੋਰਟ ਦੇ ਨਾਲ, ਤੁਹਾਡੀ ਹੈਲਪ ਦੇ ਨਾਲ ਇਹ ਬੈਂਕਿੰਗ ਤੇ ਫਾਈਨੈਂਸ ਦੇ ਅਪਗ੍ਰੇਡੇਸ਼ਨ ਕੋਰਸਿਸ ਅਸੀਂ ਕਰਾਉਣ ਜਾ ਰਹੇ ਹਾਂ।
ਉਹ ਜਿੰਨੇ ਵੀ ਤੁਹਾਡੇ ਟੂਰਿਸਟ ਪਲੇਸਿਸ ਨੇ, ਉਹ ਸਾਰੇ ਕਲੱਬਸ ਆਉਂਦੇ ਨੇ ਔਰ ਉਹਨਾਂ ਨਾਲ ਸਾਡਾ ਸੈਟਲਮੈਂਟ ਹੋਇਆ। ਨਾਰਮਲ ਮੈਂਬਰਸ਼ਿਪ ਫੀ ਜਿਹੜੇ ਉਹ ਲੈਂਦੇ ਨੇ, ਉਹ ਹੈ 5 ਲੱਖ ਰੁਪਇਆ ਹੁਣ ਤੱਕ, ਤੇ 15 ਅਗਸਤ ਤੋਂ 10 ਲੱਖ ਹੋ ਜਾਏਗਾ। ਤੇ ਮੇਰੀ ਰਿਕੁਐਸਟ ਦੇ ਉੱਪਰ ਮੇਰੇ WSBCC ਦੇ ਮੈਂਬਰ ਅਗਰ ਉਸ ਕਲੱਬ ਤੋਂ ਮੈਂਬਰਸ਼ਿਪ ਲੈਣਾ ਚਾਹੁੰਦੇ ਨੇ, ਤੇ ਉਹਨਾਂ ਦੇ ਵਾਸਤੇ ਨਾਰਮਲ ਮੈਂਬਰਸ਼ਿਪ, ਹਸਬੈਂਡ, ਵਾਈਫ ਤੇ ਆਪਣੇ ਦੋ ਬੱਚੇ, ਉਹਨਾਂ ਵਾਸਤੇ ਸਿਰਫ ਐਂਡ ਸਿਰਫ 3 ਲੱਖ ਰੁਪਇਆ ਪਲੱਸ GST ਇਹ ਰਹੇਗਾ। ਉਹ ਤੁਹਾਡੇ ਔਰ ਮੇਰੇ ਜੈਸੇ ਬੰਦੇ, ਸੀਨੀਅਰ ਸਿਟੀਜ਼ਨਸ, ਉਹਨਾਂ ਵਾਸਤੇ 1,75,000 ਪਲੱਸ GST। ਇਹ ਲਾਈਫ ਮੈਂਬਰਸ਼ਿਪ ਦੀ ਗੱਲ ਕਰ, ਜ਼ਿੰਦਗੀ ਭਰ ਵਾਸਤੇ। ਤੁਸੀਂ ਜਿਹੜੇ ਮਰਜ਼ੀ ਕਲੱਬ ਜਾਓ, ਉਹਨੇ ਤੋਂ ਮੈਂਬਰਸ਼ਿਪ ਲੈ ਲਓ। ਅੰਮ੍ਰਿਤਸਰ ਦੇ ਕਲੱਬ ਦੀ ਜੋ ਤੁਹਾਡੀ ਰੇਟ ਹੈ, ਉਹ ਹੈਗਾ 20 ਲੱਖ ਰੁਪਏ। ਤੁਸੀਂ ਉੱਥੇ ਜਾ ਕੇ ਤੁਸੀਂ ਰਹਿ ਲਓ, ਉੱਥੇ ਤੁਸੀਂ ਸੇਵਾਵਾਂ ਯੂਜ਼ ਕਰ ਲਓ, ਤੁਸੀਂ ਬੰਬੇ ਜਾ ਕੇ ਰਹਿ ਲਓ, ਤੁਸੀਂ ਗੋਆ ਜਾ ਕੇ ਰਹਿ ਲਓ, ਤੇ ਤੁਹਾਡਾ ਸਾਰਾ ਕੁਝ ਫ੍ਰੀ ਹੋ।
ਆਮ ਆਦਮੀ ਪਾਰਟੀ ਦੇ ਸੀਐਮ ਭਗਵੰਤ ਮਾਨ ਜੀ ਦੇ ਵੱਲੋਂ ਦੇਸ਼ ਦੇ ਵਿਕਾਸ ਨੂੰ ਲੈ ਕੇ ਇੱਕ ਵਾਰ ਫੇਰ ਤੋਂ ਗੱਲ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਦੇਸ਼ ਦੇ ਖਾਸ ਕਰਕੇ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਪਿੰਡਾਂ ਦੇ ਵਿਕਾਸ ਦੀ ਗੱਲ ਕੀਤੀ ਗਈ ਹੈ। ਆਓ ਸੁਣਦੇ ਹਾਂ ਸੀਐਮ ਭਗਵੰਤ ਮਾਨ ਜੀ ਦੇ ਵੱਲੋਂ ਕੀ ਕੁਝ ਕਿਹਾ ਗਿਆ।
ਬਹੁਤ ਸਾਰੇ ਸਰਪੰਚ ਇਹੋ ਜਿਹੇ ਨੇ ਜਿਹੜੇ ਦੂਜੀ ਜਾਂ ਤੀਜੀ ਵਾਰ ਬਣੇ ਹੋਣਗੇ, ਉਹ ਦੱਸ ਸਕਦੇ ਨੇ ਵੀ ਇਦੋਂ ਪਹਿਲਾਂ ਇਹੋ ਜਿਹੇ ਫੰਕਸ਼ਨ 'ਚ ਕਦੋਂ ਆਏ ਸੀ ਜਾਂ ਇਦੋਂ ਪਹਿਲਾਂ ਕਦੇ ਸਟੇਜ ਤੇ ਚੜ੍ਹ ਕੇ ਮੁੱਖ ਮੰਤਰੀ ਨੂੰ ਕਦੋਂ ਮਿਲੇ ਸੀ। ਸਾਨੂੰ ਤਾਂ ਪਰੇ ਹੀ ਰੱਖਦੇ ਸੀ, ਮਿਲਦੇ ਹੀ ਨਹੀਂ ਸੀ। ਕਾਗਜ਼ਾਂ 'ਚ ਹੀ ਪੈਸੇ ਆ ਜਾਂਦੇ ਸੀ, ਕਾਗਜ਼ਾਂ 'ਚ ਹੀ ਗਲੀਆਂ ਬਣ ਜਾਂਦੀਆਂ ਸੀ, ਕਾਗਜ਼ਾਂ 'ਚ ਹੀ ਸਾਰਾ ਕੁਝ ਹੋ ਜਾਂਦਾ ਸੀ, ਲਾਂਭੇ ਲੈਣ ਨੂੰ ਸਰਪੰਚ ਰਹਿ ਜਾਂਦਾ ਸੀ। ਸੋ ਇਸ ਕਰਕੇ ਇਹ ਆਪਾਂ ਨੇ ਰੀਤ ਤੋੜਨੀ ਹੈ। ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਹਰ ਵਕਤ ਕਹਿਣਾ, ਅੱਜ ਵੀ ਕਹਿਣਾ, ਧੂਰੀ ਦੇ ਪਿੰਡਾਂ ਨੂੰ ਇਹੋ ਜਿਹਾ ਮਾਡਲ ਬਣਾਵਾਂਗੇ ਕਿ ਲੋਕ ਦੇਖਣ ਆਇਆ ਕਰਨ, ਯਾਰ ਧੂਰੀ ਦੇ ਪਿੰਡਾਂ 'ਚ ਜਾ ਕੇ ਆਈਏ, ਕਹਿੰਦੇ ਵੀ ਕਮਾਲ ਕੀਤੀ ਪਈ ਹੈ। ਕੁਆਲਿਟੀ ਦਾ ਸਮਾਨ ਲਾਉਣਾ, ਜੇ ਕੋਈ ਅਫਸਰ ਤੰਗ ਕਰਦਾ ਸਾਨੂੰ ਦੱਸਿਓ। ਕੁਆਲਿਟੀ ਦਾ ਸਮਾਨ ਹੋਊਗਾ। ਜੇ ਲਾਇਬ੍ਰੇਰੀ ਹੈ ਤਾਂ ਲਾਇਬ੍ਰੇਰੀ ਐਸੀ ਬਣਾਉਣੀ ਹੈ ਵੀ ਅਗਲੇ 30 ਸਾਲ ਵਾਸਤੇ ਉਹ ਲਾਇਬ੍ਰੇਰੀ ਜਿਹੜੀ ਹੈ ਉਹਦੀ ਕਿਸੇ ਕੰਧ 'ਚ ਤਰੇੜ ਨਾ ਆਵੇ, ਕਿਸੇ ਕੁਰਸੀ ਦਾ ਜਿਹੜਾ ਸਨਮਾਈਕਾ ਹੈ ਉਹ ਨਾ ਟੁੱਟੇ, ਕੋਈ ਅਲਮਾਰੀ ਨਾ ਕੋਈ ਟੁੱਟੇ। ਜੇ ਕੱਲ ਨੂੰ ਗਰਾਊਂਡ ਬਣਾਉਣਾ ਤਾਂ ਗਰਾਊਂਡ ਦੇ ਵਿੱਚ ਲੋਕ ਆਉਣ ਤੇ ਆ ਕੇ ਦੇਖਣ ਕਿ ਆ ਯਾਰ ਆਹ ਜਿਹਾ ਗਰਾਊਂਡ ਦੇਖਿਆ ਨਹੀਂ। ਅਗਲੇ 30-40 ਸਾਲ ਦੀ ਪਲੈਨਿੰਗ ਕਰਨੀ ਹੈ ਇਹ, ਕਿਉਂਕਿ ਪੈਸਾ ਤਾਂ ਦੇਤਾ ਪਰ ਕਈ ਵਾਰੀ ਕੁਆਲਿਟੀ 'ਚ ਠੇਕੇਦਾਰ ਜਾਂ ਜਿਹਨੂੰ ਟੈਂਡਰ ਮਿਲਿਆ ਜਾਂ ਉਹ ਇਹ ਤੇ ਨਿਗਾਹ ਰੱਖਿਓ, ਤੁਸੀਂ ਆਪ ਨਿਗਾਹ ਰੱਖਿਓ। ਪੰਚਾਇਤਾਂ ਦਾ ਫਰਜ਼ ਬਣਦਾ ਕਿ ਉਹ ਨਿਗਾਹ ਰੱਖੇ, ਇੱਕ ਬੰਦੇ ਦੀ ਡਿਊਟੀ ਲਾ ਦਿਓ, ਕੋਈ ਕਮੇਟੀ ਬਣਾ ਦਿਓ ਕਿ ਤੂੰ ਨਿਗਾਹ ਰੱਖਣੀ ਹੈ ਭਾਈ, ਜਿਹੜਾ ਕੰਮ ਚੱਲ ਰਿਹਾ ਉਹ ਤੇ ਕੋਈ ਦੋਮ ਸੋਮ ਇੱਟ ਨਹੀਂ ਲੱਗਣੀ ਚਾਹੀਦੀ, ਕੋਈ ਕੁਆਲਿਟੀ ਤੋਂ ਥੱਲੇ ਵਾਲਾ ਕੰਮ ਨਹੀਂ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਜਦੋਂ ਦੀ ਸੁਰਤ ਸੰਭਾਲੀ ਹੈ ਮੈਂ ਤਾਂ ਪੰਚਾਇਤਾਂ ਨੂੰ ਪੈਸਾ ਮਿਲਦਾ ਹੁੰਦਾ ਸੀ, ਜਿੰਨੇ ਜਿੰਨੇ ਅੱਜ ਮਿਲੇ ਨੇ ਉਹ ਚੋਂ ਇੱਕ ਇੱਕ ਜ਼ੀਰੋ ਕੱਟ ਲਓ। ਜਿੱਥੇ 35 ਲੱਖ ਹੈ ਉਹਦੇ 3.5 ਲੱਖ, ਕਈਆਂ ਚੋਂ ਤਾਂ ਦੋ ਦੋ ਜ਼ੀਰੋ ਵੀ ਕੱਟਣੀਆਂ ਪੈਣਗੀਆਂ। ਜਿੱਥੇ 50 ਲੱਖ ਹੈ ਉੱਥੇ 50,000, ਜਿੱਥੇ 70 ਲੱਖ ਹੈ ਉੱਥੇ 70,000, ਔਰ 70,000 ਵੀ ਕਹਿ ਕੇ ਮੁੜ ਕੇ 20-25 ਹਜ਼ਾਰ ਤਾਂ ਜੁੱਤੀਆਂ ਹੀ ਘਾਹ ਜਾਂਦੀਆਂ ਸੀ ਉਹਦੇ ਮਗਰ ਫਿਰਦੇ ਫਿਰਦੇ ਵੀ ਚੈੱਕ ਮਿਲੂ ਕਿੱਥੋਂ, ਚੈੱਕ ਦੇਊ ਕੌਣ। ਫਿਰ ਜੇ ਕੋਈ ਚੈੱਕ ਵਾਲਾ ਥਿਆ ਵੀ ਜਾਂਦਾ ਤਾਂ ਉਹ ਆਪਦਾ ਹਿੱਸਾ ਮੰਗਦਾ ਸੀ ਵੀ ਦੁਆ ਤਾਂ ਦੇਵਾਂਗੇ, ਇੰਨੇ ਹਿੱਸੇ ਵਿੱਚੋਂ ਮੇਰਾ ਕਮਿਸ਼ਨ ਆਊਗਾ। ਤੇ ਪਿੰਡ ਦੇ ਲੋਕ ਸਰਪੰਚ ਨੂੰ ਮਿਹਣਾ ਦੇਈ ਜਾਂਦੇ ਸੀ ਕਿ ਇੰਨੇ ਲੱਖ ਕਹਿ ਕੇ ਗਏ ਸੀ, ਲੱਗਿਆ ਤਾਂ ਹੈ ਨਹੀਂ ਕਿਤੇ, ਖਾ ਗਏ ਤੁਸੀਂ, ਖਾ ਗਏ ਤੁਸੀਂ, ਕਹਿਣਾ ਹੀ ਸੌਖਾ ਹੈ। ਸੋ ਅੱਜ ਮੈਨੂੰ ਬੜੀ ਖੁਸ਼ੀ ਹੋਈ, ਬਹੁਤ ਸਾਰੀਆਂ ਭੈਣਾਂ ਮਾਵਾਂ ਸਰਪੰਚ ਨੇ ਔਰ ਮੈਨੂੰ ਇਹ ਕਹਿ ਕੇ ਗਈਆਂ ਨੇ, ਪੁੱਤ ਪਿੰਡ ਵੱਲੋਂ ਅਸੀਂ ਕਮੀ ਨਹੀਂ ਰੱਖਣੀ ਕੋਈ ਕੰਮਾਂ 'ਚ, ਬਸ ਤੁਹਾਡੇ ਵੱਲੋਂ ਕਮੀ ਨਾ ਹੋਵੇ। ਮੈਂ ਯਕੀਨ ਦਿਵਾਉਣਾ ਪੈਸੇ ਵੱਲੋਂ ਕੋਈ ਕਮੀ ਨਹੀਂ ਆਊਗੀ, ਤੁਸੀਂ ਜੋ ਪਿੰਡ 'ਚ ਬਣਾਉਣਾ ਚਾਹੁੰਦੇ ਹੋ ਉਹ ਪਿੰਡ 'ਚ ਬਣਾਓ। ਲਾਇਬ੍ਰੇਰੀ ਬਣਾਉਣਾ ਚਾਹੁੰਦੇ ਹੋ ਲਾਇਬ੍ਰੇਰੀ ਬਣਾਓ, ਗਰਾਊਂਡ ਬਣਾਉਣਾ ਚਾਹੁੰਦੇ ਹੋ ਗਰਾਊਂਡ ਬਣਾਓ, ਟੋਬਾ ਠੀਕ ਕਰਨਾ ਟੋਬਾ ਠੀਕ ਕਰੋ, ਸੋਲਰ ਲਾਈਟਾਂ ਲਾਉਣੀਆਂ ਸੋਲਰ ਲਾਈਟਾਂ ਲਾਓ, ਸਕੂਲ ਦੇ ਕਮਰੇ ਠੀਕ ਕਰਨੇ ਨੇ ਸਕੂਲ ਦੇ ਕਮਰੇ ਠੀਕ ਕਰੋ, ਕੋਈ ਲਿੰਕ ਰੋਡ ਹੈ ਉਹਨਾਂ ਦੇ ਵਾਸਤੇ ਅਲੱਗ ਪੈਸੇ ਦੇਵਾਂਗੇ। ਜਿਹੜੇ ਜਿਹੜੇ ਪਿੰਡਾਂ ਨੂੰ ਘੱਟ ਪੈਸੇ ਆਏ ਆ ਉਹਨਾਂ ਨੂੰ ਅਗਲੇ ਜਿਹੜਾ ਅਗਲੀ ਕਿਸ਼ਤ ਹੋਊਗੀ, ਉਹਦੇ 'ਚ ਹੋਰ ਜ਼ਿਆਦਾ ਪੈਸੇ ਦਿੱਤੇ ਜਾਣਗੇ। ਤੁਸੀਂ ਇਹਨੂੰ ਖਰਚ ਲਓ, ਅਗਲੇ ਵੀ ਤਿਆਰ ਨੇ। ਧੂਰੀ ਵਾਸਤੇ ਕਦੇ ਕੋਈ ਕਮੀ ਨਹੀਂ, ਧੂਰੀ ਦੇ ਪਿੰਡਾਂ ਵਾਸਤੇ ਕਦੇ ਕੋਈ ਜਵਾਬ ਨਹੀਂ, ਕਿਉਂਕਿ ਜਦੋਂ ਮੈਂ ਆਉਂਦਾ ਸੀ ਇੱਥੇ ਵੋਟਾਂ ਵਾਸਤੇ ਤਾਂ ਤੁਸੀਂ ਵੀ ਜਵਾਬ ਨਹੀਂ ਦਿੱਤਾ, ਤਾਂ ਫਿਰ ਮੈਂ ਜਵਾਬ ਕਿਵੇਂ ਦੇ ਸਕਦਾ?
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।